ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਜਿਹੜੇ ਵੀਰ ਭੈਣ ਭਾਈ ਆਪਣੇ ਚੈਨਲ ਨਾਲ ਨਵੇਂ ਜੁੜੇ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਤੇ ਅੱਜ ਆਪਾਂ ਤੁਹਾਡੇ ਵਾਸਤੇ ਕੁੜਤੇ ਪਜਾਮਿਆਂ ਦੀ ਵੈਰਾਈਟੀ ਲੈ ਕੇ ਆਏ ਹਾਂ। ਲੀਵੀ ਦਾ ਕੱਪੜਾ, ਸੀਟੈਕਸ ਦੀ ਲੀਵੀ ਜੀ, ਇਹ ਬਹੁਤ ਸੋਹਣਾ ਕੱਪੜਾ ਹੈਗਾ। ਆਹ ਕੱਪੜਾ ਦੇਖੋ, ਕੱਪੜਾ ਦਿਖਾਓ ਜੀ। ਇਹਦੇ ਵਿੱਚ ਸਾਰੇ ਰੰਗ ਡਿਜ਼ਾਈਨ ਦਿਖਾ ਦਿਓ, ਸਾਰੇ ਰੰਗ ਆ ਗਏ। ਮਤਲਬ ਇੱਧਰ ਘੱਟੋ ਘੱਟ ਆਪਣੇ ਲਵੇ 1000 ਥਾਨ ਆਇਆ ਕੁੜਤੇ ਪਜਾਮੇ ਦਾ, ਸਾਰਾ ਸੀਟੈਕਸ ਦਾ ਤੇ KM ਦਾ ਕੁੜਤਾ ਪਜਾਮਾ ਆਇਆ ਆਪਣੇ ਲਵੇ ਗਰਮੀਆਂ ਦੇ ਵਿੱਚ, ਸੌਫਾ ਕੱਪੜਾ ਪੂਰਾ। ਆਹ ਦੇਖੋ, ਸਪੈਸ਼ਲ ਕਲਰ, ਕੱਪੜਾ ਪਿਓਰ ਘਿਓ ਵਰਗਾ ਕੱਪੜਾ ਲੀਵੀ ਦਾ, ਬਹੁਤ ਮੰਦੇ ਭਾਅ ਤੇ ਲੱਗ ਜੂਗਾ। ਤੇ ਜਿਹੜੇ ਵੀਰ ਭੈਣ ਨੂੰ ਕੱਪੜੇ ਦੀ ਲੋੜ ਹੈ, ਉਹ ਆਪਾਂ ਨੂੰ ਮੈਸੇਜ ਕਰ ਸਕਦਾ ਹੈ ਜਾਂ ਤੁਸੀਂ ਆ ਕੇ ਵੀ ਲਿਜਾ ਸਕਦੇ ਹੋ ਦੁਕਾਨ ਤੇ। ਪੂਰੇ ਮਿੱਠੇ ਰੇਟ 'ਚ ਲਾਵਾਂਗੇ ਤੁਹਾਨੂੰ ਕੁੜਤਾ ਪਜਾਮਾ। ਇਹਦੇ ਵਿੱਚ ਬਹੁਤ ਸਾਰੇ ਰੰਗ, ਤੁਹਾਨੂੰ ਗੂੜ੍ਹੇ ਰੰਗ ਵੀ ਦੇ ਦਾਂਗੇ। ਇੱਧਰ ਰੰਗ ਦਿਖਾ ਦਿਓ ਜੀ, ਆਹ ਦਿਖਾ ਦਿਓ, ਆਹ ਸਾਰੇ ਰੰਗ ਮਿਲ ਜਾਣਗੇ। ਪੂਰੀ ਕੁਆਂਟਿਟੀ ਦੇ ਵਿੱਚ ਮਾਲ ਆ ਚੁੱਕਿਆ ਆਪਣੇ ਲਵੇ, ਰੰਗ ਗੂੜ੍ਹੇ ਫਿੱਕੇ ਸਾਰੇ, ਸਾਰੀ ਲੀਵੀ ਜੀ ਹੈ। ਜਿਹਨੂੰ ਜਿਹਨੂੰ ਵੀ ਲੋੜ ਹੈ, ਉਹ ਆਪਾਂ ਨੂੰ ਦੱਸ ਸਕਦਾ। ਸਪੈਸ਼ਲ ਵਾਈਟ ਇਹਦੇ ਵਿੱਚ ਸਪੈਸ਼ਲ ਮਿਲ ਜੂਗਾ। ਠੀਕ ਹੈ, ਓਕੇ, ਧੰਨਵਾਦ ਜੀ ਵੀਡੀਓ ਐਂਡ ਤੱਕ ਦੇਖਣ ਦਾ। ਤੇ ਆਪਣਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਬਈ ਸਾਰੇ ਜਣੇ। ਧੰਨਵਾਦ ਜੀ।